ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਉਨਾਹਠ ਚੁਰਾਨਵੇਂ ਅਧਿਆਪਕ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਵੀ ਅੱਜ ਆਪਣਾ ਅਠੱਤਰਵਾਂ ਦਿਨ ਸੀਗਾ ਧਰਨੇ ਦੇ ਮੋਹਾਲੀ, ਤੇ ਅੱਜ ਦੀ ਆਪਾਂ ਕਾਲ ਦਿੱਤੀ ਹੋਈ ਸੀਗੀ। ਜਿੰਨੇ ਵੀ ਸਾਥੀ ਧਰਨੇ ਦੇ ਵਿੱਚ ਸ਼ਮੂਲੀਅਤ ਕਰਕੇ ਗਏ ਨੇ, ਘਰੋਂ ਚੱਲ ਗਏ ਜਾਂ ਬੈਠੇ ਇੱਥੇ, ਭੈਣਾਂ ਤੇ ਸਾਡੇ ਵੀਰ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਆਪਦੀ ਜ਼ਮੀਰ ਨੂੰ ਜਗਾ ਕੇ ਇੱਥੇ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਆ, ਤੇ ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ। ਸਾਥੀਓ, ਜਿਹੜੀ ਆਪਣੀ ਭਰਤੀ ਹੈਗੀ ਉਹ ਤੁਹਾਡੇ ਜਜ਼ਬੇ ਦੇ ਨਾਲ ਹੀ, ਤੁਹਾਡੇ ਹੌਸਲੇ ਦੇ ਨਾਲ ਹੀ ਪੂਰੀ ਹੋਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਵੱਡਾ ਇਕੱਠ ਕਰ ਰਹੇ ਹਾਂਗੇ ਤੇ ਲਾਈਵ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦਿੱਤਾ ਜਾਊਗਾ, ਤਾਂ ਜੋ ਜਿਹੜਾ ਆਪਣਾ ਪ੍ਰੋਸੈਸ ਹੈਗਾ ਉਹ ਦੋ ਹਜ਼ਾਰ ਛੱਬੀ 'ਚ ਨਾ ਜਾਵੇ, ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਪੂਰਾ ਕਰਵਾ ਲਈਏ। ਅਗਰ ਤੁਸੀਂ ਘਰਾਂ ਦੇ ਵਿੱਚ ਬੈਠੇ ਰਹੇ ਤਾਂ ਦੋ ਹਜ਼ਾਰ ਪੱਚੀ, ਦੋ ਹਜ਼ਾਰ ਛੱਬੀ, ਦੋ ਹਜ਼ਾਰ ਸਤਾਈ, ਅਠਾਈ, ਪਤਾ ਨਹੀਂ ਕਿੰਨੇ ਕੁ ਸਾਲ ਲੰਘ ਜਾਣੇ ਆ। ਠੀਕ ਹੈ, ਇਸ ਕਰਕੇ ਆਪਣੇ ਆਪ ਅੰਦਰ ਝਾਤ ਮਾਰੋ ਵੀ ਤੁਸੀਂ ਭਰਤੀ ਲਈ ਕਿੰਨਾ ਕੁ ਸੀਰੀਅਸ ਹੋਗੇ। ਮੈਂ ਘਰੇ ਬੈਠੇ ਸਾਥੀਆਂ ਨੂੰ ਕਹਿ ਰਿਹਾ, ਜਿਹੜੇ ਇੱਥੇ ਬੈਠੇ ਨੇ ਉਹਨਾਂ ਦੇ ਜਜ਼ਬੇ ਨੂੰ ਸਲਾਮ ਆ। ਇੰਨੀ ਠੰਡ ਦੇ ਵਿੱਚ ਸਾਡੀਆਂ ਭੈਣਾਂ, ਸਾਡੇ ਭਰਾ ਬੈਠੇ ਹੈਗੇ ਤੇ ਰਾਤ ਨੂੰ ਵੀ ਅਸੀਂ ਇੱਥੇ ਰਾਤ ਕੱਟਣੀ ਹੈਗੀ। ਤੇ ਬਾਕੀ ਗੱਲ, ਅੱਜ ਤੁਸੀਂ ਦੇਖਿਆ ਵੀ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਗਾ, ਸੈਂਟਰ ਉਹ 'ਤੇ ਕਬਜ਼ ਹੋ ਰਹੀ ਆ, ਕਬਜ਼ਾ ਕਰਨਾ ਚਾਹੁੰਦੀ ਆ। ਪੰਜਾਬ ਦੇ ਲੋਕ, ਪੰਜਾਬ ਦੀਆਂ ਜਾਗਦੀਆਂ ਜ਼ਮੀਰਾਂ ਵਾਲੇ ਲੋਕ, ਸਾਡੇ ਬਜ਼ੁਰਗ ਕਿਸਾਨ ਜਥੇ ਜਥੇਬੰਦੀਆਂ ਨੇ, ਹਾਲਾਂਕਿ ਪੰਜਾਬ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਅੱਜ ਜਥੇਬੰਦੀਆਂ ਪਹੁੰਚੀਆਂ ਨੇਗੀਆਂ। ਤੁਹਾਡੀ ਤੁਹਾਡੀ ਜਿਹੜੀ ਭਰਤੀ ਆ ਉਹ ਤੁਹਾਡੇ ਲਈ ਆ, ਤੁਹਾਡੀ ਜ਼ਿੰਦਗੀ ਆ ਉਹਤੇ ਨਿਰਭਰ ਖੜੀ ਆ, ਤੁਸੀਂ ਉਹਦੇ ਲਈ ਨਹੀਂ ਆ ਸਕਦੇ। ਪੰਜਾਬ ਦੇ ਲੋਕ ਕੋਨੇ-ਕੋਨੇ ਦੇ ਵਿੱਚੋਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਅੱਜ ਲਾਠੀ ਚਾਰਜ ਹੋਇਆ, ਜੇਲ੍ਹਾਂ ਦੇ ਵਿੱਚ ਡੱਕੇ ਗਏ ਨੇ ਸਾਡੇ ਸੰਘਰਸ਼ੀ ਸਾਥੀ, ਕਿਸਾਨ ਜਥੇਬੰਦੀਆਂ, ਪੰਜਾਬ ਸਟੂਡੈਂਟ ਯੂਨੀਅਨ, ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇਗੀਆਂ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਇਹ ਇਕੱਠ ਕਰਿਆ। ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਜਿੱਤ ਪੱਕੀ ਹੋਊਗੀ। ਇਹੀ ਆਪਣਾ ਧਰਨਾ ਜਿਹੜਾ ਅਗਰ ਤੁਸੀਂ ਇੱਥੇ ਇਕੱਠ ਕਰਦੇ ਹੋ, ਵੱਧ ਤੋਂ ਵੱਧ ਇੱਥੇ ਸਾਥ ਦਿੰਦੇ ਹੋ, ਤਾਂ ਆਪਣੀ ਜਿੱਤ ਯਕੀਨੀ ਹੈਗੀ। ਇਸ ਕਰਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣਾ ਧਰਨਾ ਜਿਹੜਾ ਕੰਟੀਨਿਊ ਚੱਲ ਰਿਹਾ ਹੈਗਾ, ਇੱਥੇ ਸਾਥ ਦਿਓ ਤਾਂ ਜੋ ਜਲਦੀ ਤੋਂ ਜਲਦੀ ਸਾਰੇ ਤੁਸੀਂ ਸਕੂਲਾਂ ਦੇ ਵਿੱਚ ਹੋਵੋ। ਸੰਘਰਸ਼ ਦੀ ਕਦੇ ਵੀ ਹਾਰ ਨਹੀਂ ਹੁੰਦੀ, ਸੰਘਰਸ਼ ਜਿੱਤੇ ਜਾਂਦੇ ਆ, ਜਿੱਤੇ ਲੋਕਾਂ ਦੇ ਏਕੇ ਨਾਲ ਜਾਂਦੇ ਆ। ਤੇ ਅਗਲੀ ਗੱਲ ਅਸ਼ੋਕ ਬਾਵਾ ਜੀ।
ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਅੱਜ ਮੋਹਾਲੀ ਦਿਨ ਦੇ ਮੋਹਾਲੀ ਦੇ ਧਰਨੇ ਨੂੰ ਅਠੱਤਰਵਾਂ ਦਿਨ ਸੀ, ਲਗਾਤਾਰ ਪੱਕਾ ਧਰਨਾ ਆਪਣਾ ਇੱਥੇ ਜਾਰੀ ਹੈ ਔਰ ਪੋਸਟਾਂ ਦੇ ਅਗਲੇ ਪ੍ਰੋਸੈਸ ਨੂੰ ਸ਼ੁਰੂ ਕਰਵਾਉਣ ਦੀ ਜਿਹੜੀ ਮੰਗ ਹੈ ਉਹ ਸਰਕਾਰ ਦੇ ਕੋਲੋਂ ਕੀਤੀ ਜਾ ਰਹੀ ਹੈ, ਡਿਪਾਰਟਮੈਂਟਾਂ ਦੇ ਕੋਲੋਂ ਕੀਤੀ ਜਾ ਰਹੀ ਹੈ। ਤਾਂ ਅੱਜ ਦਸ ਨਵੰਬਰ ਦੀ ਜਿਹੜੀ ਕਾਲ ਸੀ ਆਪਣੇ ਵੱਲੋਂ ਦਿੱਤੀ ਗਈ ਸੀ, ਤੇ ਜਿਹੜੇ ਸਾਥੀ, ਜਿਹੜੇ ਭੈਣ ਭਰਾ ਉਹ ਕਾਲ ਤੇ ਪੁੱਜੇ, ਉਹਨਾਂ ਦਾ ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਯੂਨੀਅਨ ਦੇ ਵੱਲੋਂ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਸਾਥ ਦੇਣ ਦੇ ਲਈ ਉਹ ਧਰਨੇ ਤੇ ਅੱਜ ਪੁੱਜੇ। ਤਾਂ ਅੱਜ ਜੋ ਪ੍ਰਾਪਤੀ ਹੋਈ ਧਰਨੇ ਦੇ ਉੱਤੇ, ਜੋ ਕੁਝ ਅੱਜ ਇੱਥੇ ਪ੍ਰਾਪਤ ਹੋਇਆ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਸਾਰੇ ਕੇਡਰ ਦੇ ਸਾਹਮਣੇ ਆਏਗਾ ਔਰ ਜਲਦੀ ਤੁਸੀਂ ਦੇਖੋਗੇ ਕਿ ਤੁਹਾਡੀਆਂ ਜਿਹੜੀਆਂ ਪੋਸਟਾਂ ਨੇ, ਉਹ ਪੋਸਟਾਂ ਦੀਆਂ ਜਿਹੜੀਆਂ ਫਾਈਲਾਂ ਨੇ ਉਹ ਵਾਪਸ ਮੂਵ ਕਰਦੀਆਂ ਹੋਈਆਂ ਤੁਹਾਡੇ ਤੁਹਾਡੇ ਝੋਲੀ ਦੇ ਵਿੱਚ ਤੁਹਾਡੀਆਂ ਪੋਸਟਾਂ ਜਿਹੜੀਆਂ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤਾਂ ਪਰ ਸਾਥੀਓ, ਇੱਕ ਗੱਲ ਹੋਰ ਹੈ, ਜੇਕਰ ਤੁਹਾਡਾ ਇਕੱਠ ਇੱਥੇ ਲਗਾਤਾਰ ਇਸੇ ਤਰ੍ਹਾਂ ਵੱਧਦਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਮਾਂ ਉਹ ਤੁਹਾਡਾ ਘਟ ਜਾਏਗਾ, ਕਿਉਂਕਿ ਇਕੱਠ ਦੇ ਰੂਪ ਦੇ ਵਿੱਚ ਜਿਹੜੀਆਂ ਪੋਸਟਾਂ ਨੇ ਉਹ ਤੁਹਾਨੂੰ ਮਿਲਣੀਆਂ ਨੇ। ਸਰਕਾਰ ਵੀ ਜਿਹੜਾ ਹੈ ਉਹ ਤੁਹਾਡੇ ਸਿਰਾਂ ਦੀ ਗਿਣਤੀ ਨੂੰ ਇੱਥੇ ਗਿਣ ਰਹੀ ਹੈ ਔਰ ਜਿੰਨੇ ਸਾਥੀ ਅੱਜ ਪਹੁੰਚੇ ਨੇ ਔਰ ਜਿਹੜੇ ਸਾਥੀ ਹਾਲੇ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਸਾਥੀ ਘਰਾਂ 'ਚੋਂ ਬੈਠੇ ਨੇ, ਆਓ ਸਾਰੇ ਜਣੇ ਮਿਲ ਕੇ ਇੱਕ ਹੰਭਲਾ ਮਾਰੀਏ। ਇੱਕ ਲਗਾਤਾਰ ਆਪਾਂ ਜਿਹੜਾ ਇੱਥੇ ਧਰਨੇ ਦਾ ਪ੍ਰੋਸੈਸ ਆਪਾਂ ਸ਼ੁਰੂ ਕੀਤਾ ਹੋਇਆ ਪੋਸਟਾਂ ਨੂੰ ਪੂਰਾ ਕਰਵਾਉਣ ਦੇ ਲਈ, ਆਓ ਉਹਦੇ ਵਿੱਚ ਸਾਥ ਦਿਓ ਤਾਂ ਜੋ ਪ੍ਰੋਸੈਸ ਨੂੰ ਜਲਦੀ ਤੋਂ ਜਲਦੀ ਸ਼ੁਰੂ ਕਰਵਾ ਕੇ ਪੋਸਟਾਂ ਨੂੰ ਡੀ ਰਿਜ਼ਰਵ ਕਰਵਾ ਕੇ ਆਪਾਂ ਜਿਹੜੇ ਲਿਸਟਾਂ ਤੇ ਸਟੇਸ਼ਨ ਚੁਆਇਸ ਦੀ ਜਿਹੜੀ ਜੰਗ ਹੈ ਉਸ ਦੇ ਵਿੱਚ ਨਿੱਤਰ ਸਕੀਏ। ਤਾਂ ਜਿਹੜੇ ਸਾਥੀ ਅੱਜ ਪਹੁੰਚੇ ਉਹਨਾਂ ਦਾ ਧੰਨਵਾਦ ਹੈ ਔਰ ਜਿਹੜੇ ਸਾਥੀ ਘਰਾਂ 'ਚ ਨੇ ਉਹਨਾਂ ਨੂੰ ਦੱਸ ਦਈਏ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਲਦੀ ਤੁਹਾਨੂੰ ਜਿਹੜਾ ਹੈ ਉਹ ਕੁਝ ਚੰਗਾ ਦੇਖਣ ਨੂੰ ਤੁਹਾਡੇ ਵਾਸਤੇ ਜਿਹੜਾ ਮਿਲੇਗਾ, ਕਿਉਂਕਿ ਅਸੀਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਇਸ ਲਈ ਸ਼ੇਅਰ ਨਹੀਂ ਕਰ ਰਹੇ ਕਿਉਂਕਿ ਗਰੁੱਪਾਂ ਦੇ ਵਿੱਚ ਫਿਰ ਬਾਅਦ ਵਿੱਚ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਵੀ ਇਹਨੇ ਕੋਈ ਪ੍ਰੂਫ ਦਿਓ। ਤਾਂ ਜਿਹੜੀ ਸਟੀਕ ਜਾਣਕਾਰੀ ਹੈ ਯੂਨੀਅਨ ਵੱਲੋਂ, ਹੁਣ ਅਸੀਂ ਉਹ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਚਿਰ ਕੋਈ ਲਿਖਤੀ ਪ੍ਰੂਫ ਜਿਹੜਾ ਯੂਨੀਅਨ ਨੂੰ ਨਹੀਂ ਮਿਲ ਜਾਂਦਾ, ਉਹ ਲਿਖਤੀ ਪ੍ਰੂਫ ਜਿਹੜਾ ਹੈ, ਲਿਖਤੀ ਪ੍ਰੂਫ ਤੋਂ ਬਿਨਾਂ ਜਿਹੜੀ ਜਾਣਕਾਰੀ ਹੈ ਗਰੁੱਪਾਂ ਦੇ ਵਿੱਚ ਜਿਹੜੀ ਹੈ ਉਹ ਸਾਂਝੀ ਨਾ ਕਰ ਦਿੱਤੀ ਜਾਵੇ, ਨਾ ਕੀਤੀ ਜਾਵੇ। ਔਰ ਕੇਡਰ ਜੋ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਅੱਜ ਫੇਰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੇ ਸਾਥੀ ਹਾਲੇ ਘਰਾਂ 'ਚ ਬੈਠੇ ਨੇ ਉਹ ਪਹੁੰਚੋ ਔਰ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੇ ਭਰਤੀ ਸੰਬੰਧੀ ਜਿਹੜੀਆਂ ਪੋਸਟਾਂ ਸੰਬੰਧੀ ਜਿਹੜੀਆਂ ਇੱਕ ਚੰਗੀ ਖਬਰ ਜਿਹੜੀ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ ਔਰ ਜਿਹੜੀਆਂ ਪੋਸਟਾਂ ਨੇ ਉਹ ਤੁਹਾਡੀ ਝੋਲੀ ਦੇ ਵਿੱਚ ਪੈ ਜਾਣਗੀਆਂ। ਔਰ ਇਹ ਸਾਥੀ ਦੇਖੋ, ਮੈਂ ਤੁਹਾਨੂੰ ਇੱਕ ਗੱਲ, ਆਪਾਂ ਕਿਸੇ ਦੇ ਕਮੈਂਟ ਦਾ ਕੋਈ ਜਵਾਬ ਨਹੀਂ ਦਿਆਂਗੇ, ਪਰ ਜਦੋਂ ਬਰਾਬਰੀ ਨਹੀਂ ਹੁੰਦੀ ਕਿਸੇ ਦੀ ਤਾਂ ਉਦੋਂ ਉਹਦੇ ਤੇ ਇਲਜ਼ਾਮ ਲਗਾਏ ਜਾਂਦੇ ਨੇ।
ਜਦੋਂ ਬਰਾਬਰੀ ਨਹੀਂ ਹੁੰਦੀ ਉਦੋਂ ਹੀ ਜਿਹੜਾ ਇਲਜ਼ਾਮ ਲੱਗਦੇ ਨੇ, ਔਰ ਜਦੋਂ ਸਕਸੈਸ ਦੇ ਤੁਸੀਂ ਬਿਲਕੁਲ ਨੇੜੇ ਹੋਵੋਗੇ ਉਦੋਂ ਤੁਹਾਨੂੰ ਭੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਤੁਹਾਡੇ ਤੱਕ ਜਿਹੜੀ ਪਹੁੰਚ ਹੈ ਉਹ ਨਹੀਂ ਕੀਤੀ ਜਾ ਸਕਦੀ, ਤੁਹਾਡੀ ਬਰਾਬਰੀ ਨਹੀਂ ਹੁੰਦੀ ਔਰ ਤੁਹਾਡੇ ਕੰਮ ਦੀ ਬਰਾਬਰੀ ਨਹੀਂ ਹੁੰਦੀ। ਔਰ ਜਿਹੜਾ ਕੇਡਰ ਇਸ ਕੰਮ ਦੇ ਵਿੱਚ ਸਾਥ ਦੇ ਰਿਹਾ ਹੈ ਉਸ ਕੇਡਰ ਦੇ ਤਹਿ ਦਿਲ ਤੋਂ ਧੰਨਵਾਦ ਆ। ਔਰ ਕੇਡਰ ਨੂੰ ਘਰੇ ਬੈਠੇ ਨੂੰ ਇਹ ਦੱਸ ਦਈਏ ਵੀ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੀਆਂ ਪੋਸਟਾਂ ਸੰਬੰਧੀ ਜਿਹੜੀ ਇੱਕ ਚੰਗੀ ਖਬਰ ਦੇਖਣ ਨੂੰ ਮਿਲੇਗੀ, ਉਹ ਔਰ ਪੋਸਟਾਂ ਜਿਹੜੀਆਂ ਤੁਹਾਡੀ ਝੋਲੀ ਵਿੱਚ ਪੈ ਸਕਦੀਆਂ ਨੇ ਜੇਕਰ ਤੁਸੀਂ ਘਰਾਂ ਦੇ ਵਿੱਚੋਂ ਨਿਕਲ ਕੇ ਇਸ ਧਰਨੇ ਦੇ ਵਿੱਚ ਆਓ ਔਰ ਦੋ ਚਾਰ ਦਿਨ ਜਿਹੜਾ ਸਾਥ ਹੈ ਉਹ ਯੂਨੀਅਨ ਦਾ ਦੋ ਤੁਸੀਂ ਦਿਓ। ਔਰ ਤੁਹਾਨੂੰ ਇੱਕ ਗੱਲ ਇੱਥੇ ਹੋਰ ਦੱਸ ਦਈਏ ਵੀ ਲਗਾਤਾਰ ਜਿਹੜਾ ਧਰਨਾ ਅਠੱਤਰ ਦਿਨ ਚੱਲ ਚੁੱਕਿਆ ਹੈ। ਯੂਨੀਅਨ ਵੱਲੋਂ ਵਾਰ-ਵਾਰ ਘੇਰੇ ਬੈਠੇ ਕੇਡਰ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਫੰਡ ਦਾ ਸਹਿਯੋਗ ਜ਼ਰੂਰ ਕਰੋ ਤਾਂ ਜੋ ਇੱਥੇ ਜਿਹੜਾ ਲਗਾਤਾਰ ਧਰਨਾ ਚੱਲ ਰਿਹਾ ਇੱਥੋਂ ਦੇ ਖਰਚੇ ਨੂੰ ਮੇਨਟੇਨ ਕੀਤਾ ਜਾ ਸਕੇ। ਅੱਜ ਵੀ ਜਿਹੜੇ ਚਾਲੀ ਤੋਂ ਪੰਜਾਹ ਸਾਥੀ ਨੇ ਉਹ ਇੱਥੇ ਪਹੁੰਚੇ ਨੇ ਔਰ ਉਹਨਾਂ ਦਾ ਵੀ ਰਹਿਣ ਦਾ ਰਹਿਣ ਦਾ ਪ੍ਰਬੰਧ ਕਰਨਾ ਹੈ ਔਰ ਮੁੰਡਿਆਂ ਦਾ ਵੱਖਰਾ ਹੋ ਰਿਹਾ, ਕੁੜੀਆਂ ਦਾ ਵੀ ਕਮਰਿਆਂ ਦਾ ਇੰਤਜ਼ਾਮ ਕਰਨਾ। ਸੋ ਉਹਨਾਂ ਵਾਸਤੇ ਫੰਡ ਦੀ ਸਹਿਯੋਗ ਦੀ ਲੋੜ ਹੈ ਔਰ ਫੰਡ ਦਾ ਸਹਿਯੋਗ ਤੁਸੀਂ ਜ਼ਰੂਰ ਕਰੋ। ਅੱਜ ਜਿਹੜਾ ਕੇਡਰ ਇੱਥੇ ਪਹੁੰਚਿਆ ਉਸ ਨੂੰ ਆਪਦੀ ਪ੍ਰਾਪਤੀ ਦਾ ਖੁਦ ਪਤਾ ਹੈ ਵੀ ਅੱਜ ਸਾਨੂੰ ਇੱਥੇ ਕੀ ਪ੍ਰਾਪਤ ਹੋਇਆ। ਜ਼ਿਆਦੀਆਂ ਗੱਲਾਂ ਨਹੀਂ ਕਰਾਂਗੇ, ਬਸ ਇਹ ਹੀ ਗੱਲ ਕਹਿ ਰਹੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਜਦੋਂ ਸਾਨੂੰ ਲਿਖਤੀ ਪ੍ਰੂਫ ਮਿਲ ਜਾਏਗਾ ਸਾਰਾ ਕੁਝ ਤੁਹਾਨੂੰ ਤੁਹਾਡੇ ਸਾਹਮਣੇ ਦੇ ਦਿਆਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਪਰ ਜਿਹੜਾ ਕੇਡਰ ਅੱਜ ਇੱਥੇ ਉੱਥੇ ਪਹੁੰਚਿਆ ਔਰ ਉਸ ਕੇਡਰ ਨੂੰ ਅੱਜ ਦੀ ਪ੍ਰਾਪਤੀ ਦਾ ਪਤਾ ਹੈ ਔਰ ਉਹਨਾਂ ਨੂੰ ਦੱਸਿਆ ਜਾ ਚੁੱਕਿਆ ਹੈ ਵੀ ਉਹਨਾਂ ਦੇ ਸਾਹਮਣੇ ਹੀ ਅੱਜ ਜੋ ਵੀ ਕਾਰਵਾਈ ਹੋਈ, ਜੋ ਪ੍ਰਸ਼ਾਸਨ ਵੱਲੋਂ ਆਪਣੇ ਫਾਈਲਾਂ ਦੇ ਸੰਬੰਧੀ ਕਾਰਵਾਈ ਕੀਤੀ ਗਈ ਔਰ ਜੋ ਡਿਪਾਰਟਮੈਂਟ ਦੇ ਵੱਲੋਂ ਆਪਣੇ ਫਾਈਲਾਂ ਸੰਬੰਧੀ ਕਾਰਵਾਈ ਕੀਤੀ ਗਈ, ਉਹ ਇੱਥੋਂ ਦੇ ਕੇਡਰ ਨੂੰ ਸਾਰਾ ਪਤਾ ਹੈ ਵੀ ਇੱਥੇ ਅੱਜ ਕੀ ਕੁਝ ਹੋਇਆ। ਸੋ ਘਰੇ ਬੈਠੇ ਕੇਡਰ ਨੂੰ ਫਿਰ ਬੇਨਤੀ ਹੈ ਵੀ ਸਵੇਰੇ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਪਹੁੰਚੋ। ਔਰ ਅੱਗੇ ਇੱਕ ਅਪੀਲ ਸਾਡੀ ਭੈਣ ਅਮਨ ਰਾਜਪੁਰੇ ਤੋਂ ਕਿ ਘਰ ਬੈਠੇ ਕੇਡਰ ਨੂੰ ਕਰਨਾ ਚਾਹੁੰਦੀ ਹੈ, ਤਾਂ ਅਗਾ ਅਮਨ।
ਪਹਿਲਾਂ ਤਾਂ ਜਿਹੜੇ ਪਹਿਲਾਂ ਤਾਂ ਜਿਹੜੇ ਘਰੇ ਬੈਠੇ ਲਾਈਵ ਦੇਖ ਰਹੇ ਨੇ, ਉਹਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਜਿੰਨੇ ਵੀ ਲਾਈਵ ਹੁੰਦੇ ਨੇ, ਮੈਂ ਉਹਨਾਂ 'ਚ ਬੋਲਦੀ ਹਾਂ, ਬਾਰ-ਬਾਰ ਇੱਕੋ ਗੱਲ ਰਿਪੀਟ ਕਰੀ ਜਾਂਦੀ ਹੈ ਕਿ ਜਿਹੜੀ ਆਪਣੀਆਂ ਭਰਤੀਆਂ ਅੱਠ ਸੌ ਚੁਰਾਨਵੇਂ ਹਨਾ, ਇਹ ਆਪਣਾ ਸੱਤਰ ਪਰਸੈਂਟ ਭਰਤੀ ਕੁੜੀਆਂ ਦੀ ਹੈ। ਤੇ ਆਪਾਂ ਜਿਹੜੀ ਆਪਾਂ ਪਹਿਲਾਂ ਵੀ ਜਿਹੜੀ ਆਪਣੀ ਲਿਸਟ ਆਈ ਸੀ ਛੱਬੀ ਸੌ ਦੀ, ਜਿੰਨੀ ਵੀ ਆਈ ਸੀ, ਉਹਦੇ ਵਿੱਚ ਸਤਾਰਾਂ ਸੌ ਪਲੱਸ ਕੁੜੀਆਂ ਜੁਆਇਨ ਕਰੀਆਂ ਸੀ, ਠੀਕ ਹੈ। ਤੇ ਜ਼ਿਆਦਾਤਰ ਕੁੜੀਆਂ ਨੂੰ ਹੀ ਪ੍ਰਾਪਤੀ ਚਾਹੀਦੀ ਹੈ। ਧਰਨੇ ਤੇ ਆਉਂਦਿਆਂ ਦੱਸੋ ਕੀ ਬਣਿਆ, ਕੀ ਚੱਲ ਰਿਹਾ, ਕਿੱਥੇ ਪ੍ਰੋਸੈਸ ਹੈ। ਜੇ ਤੁਸੀਂ ਧਰਨੇ ਤੇ ਹੀ ਨਹੀਂ ਆਓਗੇ, ਇੱਥੇ ਗਿਣਤੀ ਨਹੀਂ ਮੇਨਟੇਨ ਕਰੋਗੇ, ਤਾਂ ਆਪਣਾ ਜਿਹੜਾ ਕਰ ਤਾਂ ਅਸੀਂ ਵੀ ਲਵਾਂਗੇ, ਜਿੱਥੇ ਜਿਹੜੇ ਅਸੀਂ ਇੱਥੇ ਚਾਲੀ ਪੰਜਾਹ ਲੜ ਰਹੇ ਹਾਂ, ਜਿੱਤ ਤਾਂ ਅਸੀਂ ਵੀ ਲਵਾਂਗੇ, ਜੋ ਅਸੀਂ ਪ੍ਰਾਪਤ ਕਰਨਾ ਕਰ ਲਾਂਗੇ, ਪਰ ਜੇ ਤੁਸੀਂ ਸਾਡਾ ਸਾਥ ਦਓਗੇ ਅਸੀਂ ਛੇਤੀ ਕਰ ਲਾਂਗੇ। ਪਿਛ ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਪਾਈ ਸੀ ਬਖਸ਼ੀਸ਼ ਵੀਰੇ ਨੇ। ਇੱਕ ਵੀਰਾ ਸੀ ਆਪਣਾ ਹੈਂਡੀਕੈਪਟ ਸੀ, ਉਹ ਆਇਆ ਵੀ ਸ਼ਾਇਦ ਕਾਫੀ ਦੂਰ ਤੋਂ ਸੀ, ਨਵੇਂ ਸ਼ਹਿਰ ਤੋਂ।
ਮੋਗੇ ਤੋਂ ਆਇਆ ਸੀ ਸ਼ਾਇਦ। ਤੇ ਆਪਣਾ ਹਨਾ ਉਹ ਵੀਰਾ ਪੜ੍ਹ ਵੀ ਨਹੀਂ ਰਿਹਾ ਹੈਗਾ, ਚੰਡੀਗੜ੍ਹ ਯੂਨੀਵਰਸਿਟੀ ਜਿਹਦਾ ਜਿਹੜਾ ਵੀ ਮੁੱਦਾ ਚੱਲ ਰਿਹਾ, ਸਾਥ ਦੇਣ ਆਇਆ ਸੀ। ਉਹ ਬਲਾਈਂਡ ਹੋ ਕੇ ਉਹ ਬੰਦਾ ਇੱਥੇ ਆ ਰਿਹਾ ਸਾਥ ਦੇਣ, ਤੇ ਤੁਸੀਂ ਖੁਦ ਦਾ ਸਾਥ ਦੇਣ ਲਈ ਨਹੀਂ ਇੱਥੇ ਆ ਸਕਦੇ ਹੈਗੇ। ਤੁਸੀਂ ਖੁਦ ਦਾ ਨਹੀਂ ਸੋਚ ਰਹੇ, ਆਪਣੇ ਮਾਂ-ਬਾਪ ਦਾ ਸੋਚ ਲਓ। ਅਸੀਂ ਹਨਾ ਮਜਬੂਰੀਆਂ ਸਾਰਿਆਂ ਦੀਆਂ ਹੁੰਦੀਆਂ ਨੇ, ਉਹਨਾਂ ਮਜਬੂਰੀਆਂ ਨੂੰ ਤਿਆਗ ਕੇ ਤੁਸੀਂ ਆ ਜਾਓ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰ ਮੇਰੀਆਂ ਭੈਣਾਂ ਨੂੰ, ਆਪਣੀਆਂ ਸਾਰੀਆਂ ਮਜਬੂਰੀਆਂ ਛੱਡ ਕੇ ਤੁਸੀਂ ਧਰਨੇ ਤੇ ਆਪਣੀ ਗਿਣਤੀ ਵਧਾਓ। ਹੁਣ ਜਦੋਂ ਵੀ ਅੱਗੇ ਧਰਨੇ ਦੀ ਕੋਲ ਦਿੱਤੀ ਜਾਂਦੀ ਹੈ ਯੂਨੀਅਨ ਵੱਲੋਂ, ਤਾਂ ਤੁਸੀਂ ਇੱਕ ਵੱਡਾ ਇੱਥੇ ਹਮਲਾ ਮਾਰੋ ਅੱਗੇ।
ਸਾਥੀਓ, ਯੂਨੀਅਨ ਦੇ ਵੱਲੋਂ ਜੋ ਪ੍ਰੋਟੈਸਟ ਅੱਜ ਲਗਾਇਆ ਲਗਾਇਆ ਜਾਣਾ ਸੀ, ਜੋ ਕੇਡਰ ਇੱਥੇ ਅੱਜ ਪਹੁੰਚਿਆ ਸੀ, ਉਹ ਕੇਡਰ ਨੂੰ ਪਤਾ ਹੈ, ਪਰ ਹਲੇ ਵੀ ਜਿਹੜਾ ਹੈ ਉਹ ਸਾਨੂੰ ਲੱਗਦਾ ਹੈ ਵੀ ਇਹ ਗੱਲਾਂ ਜ਼ਰੂਰ ਹੋਣਗੀਆਂ, ਅੱਜ ਇਹਨਾਂ ਨੇ ਕੀ ਕਰਿਆ, ਕਿਉਂ ਨਹੀਂ ਕਰਿਆ, ਕੇਡਰ ਨੂੰ ਕਿਉਂ ਨਹੀਂ ਦੱਸ ਰਹੇ। ਤਾਂ ਸਮਾਂ ਆਉਣ ਤੇ ਜ਼ਰੂਰ ਦੱਸਾਂਗੇ, ਕਿਉਂਕਿ ਤੁਹਾਨੂੰ ਇੱਥੇ ਦੱਸ ਦਈਏ ਵੀ ਜਿਹੜੇ ਗੁਪਤ ਐਕਸ਼ਨ ਦੀ ਗੱਲ ਅੱਜ ਅਸੀਂ ਕਰ ਰਹੇ ਸੀ, ਕਦੇ ਵੀ ਕਿਸੇ ਵੀ ਸਮੇਂ ਜਿਹੜਾ ਹੈ ਉਹ ਯੂਨੀਅਨ ਵੱਲੋਂ ਲਗਾਇਆ ਜਾ ਸਕਦਾ ਹੈ। ਬਾਅਦ ਵਿੱਚ ਸਾਥ ਦੇਣ ਆਉਣ ਦੀ ਬਜਾਏ ਜੇ ਤੁਸੀਂ ਅੱਜ ਸਾਥ ਦਿਓ ਤਾਂ ਉਸ ਐਕਸ਼ਨ ਦਾ ਜਿਹੜਾ ਪ੍ਰਭਾਵ ਹੈ ਉਹ ਹੋਰ ਜ਼ਿਆਦਾ ਹੋ ਸਕਦਾ ਹੈ ਵੀ ਜੇ ਸਾਥ ਦਿਓ, ਕਿਉਂਕਿ ਜੇ ਚਾਲੀ ਪੰਜਾਹ ਬੰਦਿਆਂ ਦੇ ਸਿਰ ਤੇ ਜੇ ਤੁਸੀਂ ਐਕਸ਼ਨ ਲਵਾਉਣਾ ਚਾਹੁੰਦੇ ਹੋ ਤਾਂ ਉਹ ਐਕਸ਼ਨ ਕਿੰਨਾ ਕੁ ਪ੍ਰਭਾਵਸ਼ਾਲੀ ਹੋਵੇਗਾ, ਇਸ ਤੋਂ ਤੁਸੀਂ ਆਪ ਚੰਗੀ ਤਰ੍ਹਾਂ ਜਾਣੂ ਜਾਣੂ ਹੋ। ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਪੋਸਟਾਂ ਸੰਬੰਧੀ ਜੋ ਵੀ ਸਵਾਲ ਨੇ, ਜੋ ਵੀ ਉਹਦੇ ਹਰ ਚੀਜ਼ ਦਾ ਜਵਾਬ ਦਿਆਂਗੇ। ਪੋਸਟਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜਿਹੜੇ ਵੀ ਸਾਥੀ ਲਾਈਵ ਦੇ ਵਿੱਚ ਕਮੈਂਟ ਕਰਕੇ ਜਵਾਬ ਸਵਾਲ ਪੁੱਛ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਧਰਨੇ ਦੇ ਉੱਤੇ ਆਓ, ਧਰਨੇ ਤੇ ਤੁਹਾਡੀ ਹਰ ਗੱਲ ਦਾ ਜਵਾਬ ਦਿਆਂਗੇ। ਔਰ ਜੋ ਜਿਹੜਾ ਵੀ ਕਿਸੇ ਵੀ ਸਾਥੀ ਨੇ ਕਿਸੇ ਵੀ ਕੈਟਾਗਰੀ ਦਾ, ਮਤਲਬ ਮੇਰੀ ਕੈਟਾਗਰੀ ਦਾ ਜਾਂ ਅਜੀਤ ਦੀ ਕੈਟਾਗਰੀ ਦਾ, ਕਾਕੇ ਦੀ ਕੈਟਾਗਰੀ ਦਾ, ਕਿਸੇ ਵੀ ਕਿਸੇ ਦੇ ਵੀ ਸੰਦੇਹ ਹੈ ਤਾਂ ਬਾਈ ਕਮੈਂਟਾਂ ਦੇ ਵਿੱਚ ਜਵਾਬ ਕਰਨ ਨਾਲ ਕੁਝ ਨਹੀਂ ਮਿਲਣਾ। ਧਰਨੇ ਦੇ ਉੱਤੇ ਆਓ, ਸਾਰਾ ਕੁਝ ਦਿਆਂਗੇ, ਸਾਰਾ ਕੁਝ ਜਵਾਬ ਦਿਆਂਗੇ ਵੀ ਕਿਹੜਾ ਫਾਰਮ ਕਿਉਂ ਭਰਿਆ ਗਿਆ। ਬਾਕੀ ਥੋੜੇ ਦਿਨਾਂ ਦਾ ਗੱਲ ਰਹਿ ਗਈ, ਤੁਹਾਨੂੰ ਜਲਦੀ ਤੁਹਾਡੀਆਂ ਪੋਸਟਾਂ ਸੰਬੰਧੀ ਵਿਚਾਰ ਦਿਆਂਗੇ। ਇਹ ਉਹ ਬੰਦੇ ਨੇ ਜਿਹੜੇ ਨਾ ਤਾਂ ਖੇਡਦੇ ਨੇ ਤੇ ਨਾ ਹੀ ਖੇਡਣ ਦਿੰਦੇ ਨੇ। ਇਹ ਮੱਥੇ ਦੇ ਪਸੀਨੇ ਤੁਸੀਂ ਸਾਡੇ ਨਾ ਵੇਖੋ, ਆਪਦੇ ਵੇਖੋ। ਜਦੋਂ ਆਪਦੀ ਗੇਮ ਨਹੀਂ ਬਣਦੀ ਤਾਂ ਦੂਜਿਆਂ ਦੀ ਗੇਮ ਵਿਗਾੜਨ ਵਾਸਤੇ ਇਹੋ ਜਿਹੇ ਬੰਦੇ ਜ਼ਰੂਰ ਤੁਰਦੇ ਨੇ। ਜੇ ਐਡਾ ਹੀ ਬਾਈ ਕਿਤੇ ਸੱਚਾ ਹੁੰਦਾ ਐਚ ਡੀ ਐਸ ਤਾਂ ਬਾਈ ਜੀ ਆਪਦੇ ਰੀਅਲ ਨਾਮ ਦੇ ਉੱਤੋਂ ਬੋਲਦਾ, ਤਾਂ ਜੋ ਪਤਾ ਲੱਗਦਾ ਵੀ ਭਾਈ ਕਿਹੜਾ ਬੰਦਾ ਬੋਲ ਰਿਹਾ, ਕਿੱਥੋਂ ਬੋਲ ਰਿਹਾ।
ਐਚ ਡੀ ਐਸ ਦਾ ਹੁਣ ਕੀ ਮਤਲਬ ਸਮਝੀਏ, ਤੁਹਾਨੂੰ ਤਾਂ ਪਤਾ ਨਹੀਂ ਲੱਗਿਆ ਅਜੇ ਤੱਕ। ਜੇ ਬਾਈ ਤੇਰੇ ਸਵਾਲਾਂ 'ਚ ਦਮ ਹੈ, ਤੇਰੇ ਸਵਾਲ ਸਹੀ ਨੇ, ਧਰਨੇ ਤੇ ਆ ਜਾਓ। ਕੇਡਰ ਬੈਠਾ ਹੈ, ਕੇਡਰ ਦੇ ਸਾਹਮਣੇ ਸਵਾਲ ਦਿਆਂਗੇ। ਭਰਤੀ ਸੰਬੰਧੀ ਸਾਥੀਓ, ਤੁਹਾਨੂੰ ਬੇਨਤੀ ਹੈ ਵੀ ਯੂਨੀਅਨ ਨੂੰ ਭੰਡਣ ਦਾ ਕੰਮ ਤਾਂ ਸਾਰੇ ਕਰ ਰਹੇ ਨੇ, ਪਰ ਤੁਹਾਨੂੰ ਬੇਨਤੀ ਹੈ ਵੀ ਸਾਥ ਦੇਣ ਵਾਲੇ ਸਾਥੀ ਘੱਟ ਨੇ ਔਰ ਜਿਹੜੇ ਸਾਥ ਦੇਣ ਵਾਲੇ ਸਾਥੀ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਜਲਦੀ ਤੋਂ ਜਲਦੀ ਧਰਨੇ ਦੇ ਉੱਤੇ ਪਹੁੰਚੋ, ਤਾਂ ਜੋ ਭਰਤੀ ਦੇ ਅਗਲੇ ਪ੍ਰੋਸੈਸ ਨੂੰ ਸ਼ੁਰੂ ਕਰਵਾ ਕੇ ਜਲਦੀ ਤੋਂ ਜਲਦੀ ਆਪਾਂ ਪੂਰਾ ਕਰਵਾ ਸਕੀਏ। ਅੱਗੇ ਸਾਥੀ ਬਖਸ਼ੀਸ਼ ਜੀ।
ਸਾਥੀਓ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਕੈਡਰ ਨੂੰ ਅਪੀਲ ਕਰਨਾ ਚਾਹੁੰਦਾ ਵੀ ਦੇਖੋ, ਜਿਵੇਂ ਆਪਣੇ ਸੁਰਿੰਦਰ ਸਰ ਨੇ ਅਬੋਹਰ ਤੋਂ, ਉਹ ਵੀ ਡੋਰ ਟੂ ਡੋਰ ਵਰਕ ਕਰਕੇ ਆਏ, ਮੈਂ ਵੀ ਗਿਆ ਡੋਰ ਟੂ ਡੋਰ ਵਰਕ ਕਰਨ। ਤਕਰੀਬਨ ਜੇ ਆਪਾਂ ਦੇਖੀਏ ਫਤਿਹਗੜ੍ਹ ਸਾਹਿਬ ਤੋਂ ਆਪਣਾ ਡੀਪੀਆਈ ਆਫਿਸ ਆ ਜਿਹੜਾ, ਇਹ ਕੋਈ ਜ਼ਿਆਦਾ ਨਹੀਂ, ਪੰਜਾਹ ਸੱਠ ਕਿਲੋਮੀਟਰ ਦੂਰ ਹੋਊਗਾ ਵੱਧੋ ਵੱਧ, ਸਭ ਤੋਂ ਨੇੜੇ ਪੈਂਦਾ। ਪਰ ਇੱਥੇ ਕੈਡਰ ਫਤਿਹਗੜ੍ਹ ਸਾਹਿਬ ਦਾ ਹੀ ਨਹੀਂ ਹੈਗਾ। ਫਿਰ ਮੈਨੂੰ ਜਦੋਂ ਯੂਨੀਅਨ ਨਾਲ ਆਪਣੀ ਗੱਲਬਾਤ ਹੁੰਦੀ ਹੈ ਨਾ, ਤੇ ਮੈਨੂੰ ਪੁੱਛਦੇ ਨੇ ਵੀ ਤੇਰਾ ਕੈਡਰ ਫਤਿਹਗੜ੍ਹ ਸਾਹਿਬ ਤੋਂ ਕੈਡਰ ਨਹੀਂ ਆ ਰਿਹਾ। ਤੇ ਸਾਥੀਓ ਬੇਨਤੀ ਮੇਰੀ ਇਹ ਆ ਫਤਿਹਗੜ੍ਹ ਸਾਹਿਬ ਦੇ ਕੈਡਰ ਨੂੰ ਕਿ ਤੁਸੀਂ ਧਰਨੇ ਤੇ ਆਵੋ, ਤੇ ਬਾਕੀ ਪੂਰੇ ਪੰਜਾਬ ਨੇ ਤਾਂ ਆਉਣਾ ਹੀ ਆਉਣਾ ਹਨ, ਆਪਣੀ ਭਰਤੀ ਆ। ਦੇਖੋ ਦੂਜੇ ਲੜ ਰਹੇ ਨੇ ਪੋਸਟਾਂ ਕਢਾਉਣ ਲਈ, ਆਪਾਂ ਨੂੰ ਪੋਸਟਾਂ ਮਿਲੀਆਂ ਹੋਈਆਂ ਨੇ, ਸਾਰਾ ਕੁਝ ਹੋਇਆ ਹੋਇਆ, ਆਪਾਂ ਸਿਰਫ ਜੁਆਇਨਿੰਗ ਲਈ ਲੜਨਾ। ਉਹ ਪਹਿਲੇ ਸਟੈਪ ਤੇ ਨੇ, ਆਪਾਂ ਲਾਸਟ ਸਟੈਪ ਤੇ ਬੈਠੇ ਆ। ਬਸ ਤੁਹਾਡੀ ਮਰਜ਼ੀ ਹੈ, ਜੇ ਕਰਾਉਣ ਨੂੰ ਅਸੀਂ ਜਿੰਨੇ ਕੁ ਹੈਗੇ ਆ ਇੰਨੇ ਕੁ ਬੰਦੇ ਵੀ ਕਰਾ ਲਾਂਗੇ, ਪਰ ਤੁਹਾਡੀ ਮਦਦ ਨਾਲ ਛੇਤੀ ਹੋ ਜਾਊਗਾ, ਨਹੀਂ ਟਾਈਮ ਟੱਪੂਗਾ। ਬਾਕੀ ਜੋ ਤੁਸੀਂ ਆਪਾਂ ਦੇਖਿਆ ਹੀ ਆ ਜੀ, ਕਹਿਣਾ ਕੋਰਟ ਦੇ ਆਰਡਰ ਆ ਗਏ ਇੱਕ ਮਹੀਨੇ ਦੇ ਵਿੱਚ ਪੂਰਾ ਕਰ ਦੋ। ਤੇ ਦੇਖੋ ਪਹਿਲਾਂ ਵੀ ਸੀ ਛੇ ਮਹੀਨੇ ਚ ਪੂਰੀ ਕਰੋ, ਤੇਈ ਚੌਂਹਠ ਵਾਲਿਆਂ ਨੂੰ ਵੀ ਸੀ ਵੀ ਇੰਨੇ ਟਾਈਮ ਚ ਪੂਰੀ ਕਰ ਦੋ, ਆਪਾਂ ਨੂੰ ਵੀ ਆ ਗਿਆ। ਮੁੜ ਕੇ ਇਹ ਨਾ ਹੋਵੇ ਕੰਟੈਂਪਟਾਂ ਲਾਉਂਦੇ ਫਿਰੀਏ। ਦੇਖੋ ਕੋਰਟ ਨੇ ਤਾਂ ਆਪਣਾ ਕੰਮ ਕਰਤਾ, ਆਪਣੇ ਹੱਕ 'ਚ ਬੋਲ ਗਈ, ਪਰ ਤੁਸੀਂ ਆਪਣੇ ਹੱਕ 'ਚ ਨਹੀਂ ਖੜੇ ਹੈਗੇ। ਜੇ ਖੜੋਗੇ ਤਾਂ ਸਰਕਾਰ ਤੋਂ ਵੀ ਕਰਾ ਜਾਓਗੇ। ਇੱਥੇ ਡੀਪੀਆਈ ਆਫਿਸ ਬੈਠੇ ਆ, ਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਹਿਣਾ ਧਰਨੇ ਤੇ ਆਵੋ, ਆਪਣੇ ਠੰਡ ਵਾਲੇ ਕੱਪੜੇ ਜੋ ਨੇ ਉਹ ਨਾਲ ਲੈ ਕੇ ਆਵੋ, ਠੰਡ ਹੋ ਚੁੱਕੀ ਆ। ਤੇ ਹੁਣ ਜਿਹੜੇ ਸਾਥੀ ਇੱਥੇ ਹੈਗੇ ਨੇ ਉਹਨਾਂ ਦਾ ਵੀ ਪ੍ਰਬੰਧ ਕਰਨਾ ਹੁੰਦਾ, ਉਹਨਾਂ ਦਾ ਰਹਿਣ ਦਾ ਪ੍ਰਬੰਧ, ਚਾਹ ਪਾਣੀ ਦਾ ਜੋ ਹਨਾ ਫੂਡ ਦਾ ਉਹਦਾ ਵੀ ਪ੍ਰਬੰਧ ਕਰਨਾ ਹੁੰਦਾ, ਤੇ ਬਾਕੀ ਜੋ ਯੂਨੀਅਨ ਖਰਚੇ ਨੇ ਉਹਦਾ ਪ੍ਰਬੰਧ ਕਰਨਾ ਹੁੰਦਾ। ਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਮਨਦੀਪ ਕੁਮਾਰ ਤੇ ਰਾਜ ਕੁਮਾਰ ਦਾ ਜੋ ਜੁਆਇੰਟ ਖਾਤਾ ਉਹਦੇ 'ਚ ਫੰਡ ਪਾਇਓ। ਤੇ ਜੇ ਘਰੇ ਬੈਠੇ ਹੋ, ਦੇਖੋ ਮਜਬੂਰੀਆਂ ਚਲੋ ਸਭ ਦੀਆਂ ਹੁੰਦੀਆਂ ਨੇ, ਸਾਡੀਆਂ ਵੀ ਮਜਬੂਰੀਆਂ ਹੁੰਦੀਆਂ ਨੇ, ਅਸੀਂ ਵੀ ਧਰਨੇ ਤੋਂ ਕਈ ਵਾਰ ਘਰ ਜਾਂਦੇ ਹਾਂ, ਚਾਰ ਪੰਜ ਦਿਨ ਲਾ ਆਉਂਦੇ ਹਾਂ, ਪਰ ਐਡੀ ਵੀ ਕਿਸੇ ਦੀ ਮਜਬੂਰੀ ਨਹੀਂ ਹੁੰਦੀ ਵੀ ਰੁਜ਼ਗਾਰ ਨੂੰ ਲੱਤ ਮਾਰੀ ਜਾਵੇ। ਤੁਸੀਂ ਰੁਜ਼ਗਾਰ ਨੂੰ ਲੱਤ ਮਾਰ ਰਹੇ ਹੋ, ਸਾਡੇ ਵੀ ਸਾਰਿਆਂ ਦੇ ਰੁਜ਼ਗਾਰ ਨੂੰ ਲੱਤ ਮਾਰ ਦੋਗੇ। ਡੁੱਬਾਂਗੇ ਤਾਂ ਸਾਰੇ ਡੁੱਬਾਂਗੇ, ਤਰਾਂਗੇ ਤਾਂ ਸਾਰੇ ਤਰਾਂਗੇ। ਅਸੀਂ ਤਾਂ ਪਰ ਇਹੋ ਜਿਹੇ ਜਜ਼ਬੇ ਨਾਲ ਬੈਠੇ ਆ ਵੀ ਤਰਾਂਗੇ ਸਾਰੇ ਤਰਾਂਗੇ। ਜਿਹੜੇ ਘਰੇ ਬੈਠੇ ਨੇ ਅਸੀਂ ਉਹਨਾਂ ਨੂੰ ਵੀ ਲਵਾਵਾਂਗੇ, ਆਪ ਦੁੱਖ ਕੱਟ ਲਏ ਕੋਈ ਗੱਲ ਨਹੀਂ। ਜਦੋਂ ਨੌਕਰੀਆਂ ਤੇ ਲੱਗ ਗਏ ਉਦੋਂ ਸਾਰੇ ਦੁੱਖ ਭੁੱਲ ਜਾਣੇ ਨੇ, ਤੇ ਤੁਹਾਨੂੰ ਯਾਦ ਤੱਕ ਨਹੀਂ ਹੋਣਾ ਵੀ ਕਦੇ ਇਹ ਬੰਦੇ ਸਾਡੇ ਲਈ ਲੜੇ ਸੀ, ਇਹਨਾਂ ਨੇ ਸਾਨੂੰ ਨੌਕਰੀਆਂ ਦਵਾਈਆਂ ਸੀ।
ਸਾਥੀ ਬਿਮਾਰ ਵੀ ਨੇ ਇੱਥੇ ਧਰਨੇ ਤੇ, ਤਾਂ ਵੀ ਬੈਠੇ ਆ, ਦਵਾਈਆਂ ਲੈ ਕੇ ਚੱਲੀ ਜਾਂਦੇ ਆ ਧਰਨੇ ਤੇ। ਪਰ ਗੱਲ ਕਿੱਥੇ ਆ? ਜੇ ਰੁਜ਼ਗਾਰ ਨਹੀਂ ਤਾਂ ਕੋਈ ਹੱਲੇ ਨਹੀਂ, ਕੋਈ ਕੋਈ ਆਪਣਾ ਰਿਸ਼ਤੇਦਾਰ ਨਹੀਂ, ਕੋਈ ਮਾਂ-ਬਾਪ ਨਹੀਂ, ਕੁਛ ਨਹੀਂ। ਸੋ ਸਭ ਨੂੰ ਪਤਾ ਜਦੋਂ ਧੀ ਪੁੱਤ ਜਵਾਨ ਹੋ ਜਾਂਦਾ ਤੇ ਘਰ ਦੇ ਵੀ ਸੋਚਦੇ ਨੇ ਇਹ ਸਾਡੇ ਮੋਢੇ ਨਾਲ ਮੋਢਾ ਲਾਊਗਾ, ਸਾਡਾ ਕੋਈ ਫਾਇਦਾ ਕਰੂਗਾ, ਸਾਡਾ ਸਾਡੀ ਮਦਦ ਕਰੂਗਾ। ਪਰ ਵਿਹਲੇ ਬੰਦੇ ਨੂੰ ਕੋਈ ਨਹੀਂ ਪੁੱਛਦਾ ਹੈਗਾ। ਜੇ ਰੁਜ਼ਗਾਰ ਹੋਊਗਾ ਤੁਹਾਡੇ ਜੋ ਫੈਮਿਲੀ ਦੇ ਸੁਪਨੇ ਤੁਸੀਂ ਜਾਏ ਨੇ ਉਹ ਪੂਰੇ ਹੋ ਜਾਣਗੇ। ਸਾਰੇ ਸਾਥੀਆਂ ਨੂੰ ਬੇਨਤੀ ਆ, ਦੇਖੋ ਸੁਪਨੇ ਤੁਹਾਡੇ ਨੇ, ਚੱਲ ਰਿਹਾ, ਦੇਖੋ ਸੁਪਨੇ ਤੁਹਾਡੇ ਨੇ ਤਾਂ ਪੂਰੇ ਵੀ ਤੁਸੀਂ ਉਹ ਕਰਨੇ ਨੇ। ਅੰਦਰ ਡੀਪੀਆਈ ਆਫਿਸ ਇੱਕ ਵਿਚਾਰ ਲਿਖਿਆ ਪਿਆ, ਕਹਿੰਦੇ ਤੁਹਾਡੀ ਸਫਲਤਾ ਤੁਹਾਡੀ ਮਿਹਨਤ ਤੇ ਨਿਰਭਰ ਕਰਦੀ ਆ ਵੀ ਤੁਹਾਨੂੰ ਕਿਹੋ ਜਿਹਾ ਫਲ ਮਿਲਣਾ। ਜੇ ਮਿਹਨਤ ਕਰੋਗੇ ਰੁਜ਼ਗਾਰ ਲੈ ਲਓਗੇ। ਕੱਲਾ ਪੇਪਰ ਦੇ ਕੇ ਜੇ ਨੌਕਰੀ ਮਿਲਦੀ ਹੁੰਦੀ ਤਾਂ ਆਪਾਂ ਦੋ ਹਜ਼ਾਰ ਬਾਈ ਦੇ ਵਿੱਚੇ ਲੱਗ ਜਾਂਦੇ। ਜਿੰਨੇ ਮਾਰਚ 'ਚ ਪੇਪਰ ਦਿੱਤਾ ਇਸ ਹਿਸਾਬ ਨਾਲ ਤਾਂ ਆਪਾਂ ਅਪ੍ਰੈਲ ਮਈ ਦੇ ਵਿੱਚੇ ਲੱਗ ਜਾਂਦੇ ਜੇ ਕੱਲਾ ਪੇਪਰ ਦੇ ਕੇ ਨੌਕਰੀ ਮਿਲਦੀ ਹੁੰਦੀ। ਸਾਰੇ ਸਾਥੀਆਂ ਨੂੰ ਬੇਨਤੀ ਆ, ਦੇਖੋ ਇੱਕ ਤਾਂ ਮਜਬੂਰੀਆਂ ਤੁਹਾਨੂੰ ਤਾਂ ਚਲੋ ਹੁੰਦੀਆਂ ਨੇ, ਇੱਕ ਅੱਧੇ ਦਿਨ ਦੀਆਂ ਹੁੰਦੀਆਂ ਨੇ, ਪਰ ਨਹੀਂ ਅਸੀਂ ਕਹਿੰਦੇ ਵੀ ਤੁਸੀਂ ਪੱਕੇ ਧਰਨੇ ਤੇ ਨਹੀਂ ਦਸ ਦਿਨ ਸਾਡੇ ਨਾਲ ਰਹਿ ਸਕਦੇ। ਚਲੋ ਮੰਨਦੇ ਹਾਂ ਘਰ ਦੀਆਂ ਮਜਬੂਰੀਆਂ ਹੋਣਗੀਆਂ, ਕਿਸੇ ਦੀ ਕੋਈ ਮਜਬੂਰੀ, ਕਿਸੇ ਦੀ ਕੋਈ, ਪਰ ਜਦੋਂ ਧਰਨੇ ਦੀ ਅਪੀਲ ਕਿਸੇ ਵਨ ਡੇ ਟੂ ਡੇ ਤੇ ਦਿੱਤੀ ਜਾਂਦੀ ਆ ਉਸ ਦਿਨ ਤਾਂ ਸਾਰੇ ਸਾਥੀ ਆਵੋ। ਆ ਹੁਣ ਤੁਸੀਂ ਦੇਖ ਸਕਦੇ ਹੋ ਦਸ ਤਰੀਕ ਦੀ ਅੱਜ ਦੀ ਜੋ ਆਪਾਂ ਨੇ ਕਾਲ ਦਿੱਤੀ ਸਾਰੇ ਸਾਥੀਆਂ ਨੂੰ, ਤੇ ਸਾਥੀਓ ਦਿਖਾਇਓ ਆਪਣਾ ਕੈਡਰ ਕਿੰਨਾ ਕਾ। ਦੇਖ ਲਓ ਸਾਥੀਓ, ਪੈਂਤੀ ਸੌ ਦੇ ਕਰੀਬ ਆਪਣੇ ਜੋ ਕੈਂਡੀਡੇਟ ਨੇ ਉਹਨਾਂ ਨੇ ਰੁਜ਼ਗਾਰ ਲੈਣਾ ਤੇ ਇੰਨੇ ਕੁ ਬੰਦੇ ਨੌਕਰੀ ਦਵਾਉਣਗੇ ਤੁਹਾਨੂੰ। ਤੁਹਾਡੀ ਜ਼ਮੀਰ ਜਮਾਂ ਹੀ ਮਰ ਗਈ, ਤੁਸੀਂ ਕਿਉਂ ਨਹੀਂ ਆ ਰਹੇ? ਆਹ ਬੰਦੇ ਰੁਜ਼ਗਾਰ ਦਵਾਉਣਗੇ ਤੁਹਾਨੂੰ ਇੰਨੇ ਕੁ। ਇਹ ਤਾਂ ਇੱਕ ਡਿਪਾਰਟਮੈਂਟ ਨਾਲ ਇਹ ਆ ਵੀ ਨਾਲ ਥੋੜਾ ਜਿਹਾ ਰਲ ਕੇ ਚੱਲ ਰਹੇ ਆ ਵੀ ਚਲੋ ਸਾਡਾ ਕੰਮ ਹੋ ਜੇ, ਪਰ ਜਿੰਨੇ ਕੁ ਅਸੀਂ ਬੰਦੇ ਆ ਇੰਨੇ ਕੁ ਨਾਲ ਤਾਂ ਸਾਨੂੰ ਵੀ ਠੁੱਡੇ ਪੈਣੇ ਨੇ ਜੇ ਅਸੀਂ ਅੜੀਆਂ ਕਰਾਂਗੇ। ਇਹ ਆ ਚਲੋ ਆਪਣੀ ਯੂਨੀਅਨ ਡਿਪਾਰਟਮੈਂਟ ਨਾਲ ਤੇ ਆਪਣੇ ਪੁਲਿਸ ਪ੍ਰਸ਼ਾਸਨ ਨਾਲ ਥੋੜਾ ਜਿਹਾ ਕੰਪਰੋਮਾਈਜ਼ ਕਰਕੇ ਚੱਲਦੇ ਆ ਵੀ ਸਾਡਾ ਕੰਮ ਹੋ ਜਾਵੇ। ਬਾਕੀ ਤੁਸੀਂ ਦੇਖ ਲਓ ਇੰਨੇ ਕੁ ਬੰਦੇ ਰੁਜ਼ਗਾਰ ਦਬਾ ਸਕਦੇ ਨੇ, ਕਈ ਨਹੀਂ ਦਬਾ ਸਕਦੇ, ਇਹ ਤੁਹਾਨੂੰ ਪਤਾ ਹੋਊਗਾ। ਪਰ ਸਾਡਾ ਜਜ਼ਬਾ ਇਹ ਕਹਿੰਦਾ ਵੀ ਅਸੀਂ ਆਪ ਵੀ ਲੱਗ ਜਾਂਗੇ, ਇਹਨਾਂ ਨੂੰ ਵੀ ਲਵਾ ਦਾਂਗੇ। ਅਸੀਂ ਤਾਂ ਸਗੋਂ ਪਿੱਛੇ ਬੈਠੇ ਆ, ਕਈ ਸਾਡੇ ਤੋਂ ਅੱਗੇ ਬੈਠੇ ਹੋਣਗੇ, ਉਹਨਾਂ ਨੇ ਵੀ ਲੱਗ ਜਾਣਾ। ਤੇ ਬੇਨਤੀ ਇਹੀ ਆ ਤੁਹਾਨੂੰ ਕਿ ਤੁਹਾਡਾ ਜੋ ਬਹਾਨਾ ਬਹੂਨਾ ਹੁੰਦਾ ਇੱਕ ਦਿਨ ਦਾ ਹੁੰਦਾ, ਦੋ ਦਿਨ ਦਾ ਹੁੰਦਾ, ਚਾਰ ਦਿਨ ਦਾ ਹੁੰਦਾ, ਪਰ ਜਿੱਦਣ ਅਸੀਂ ਵਨ ਡੇ ਦੀ ਕਾਲ ਦਿੰਦੇ ਹਾਂ ਉਹ ਦਿਨ ਤਾਂ ਘੱਟੋ ਘੱਟ ਉਰੇ ਸਾਥੀ ਪੰਜ ਸੌ ਤੋਂ ਹਜ਼ਾਰ ਹੋਣਾ ਚਾਹੀਦਾ। ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਆਪਣੇ ਧਰਨੇ ਤੇ ਸ਼ਮੂਲੀਅਤ ਕਰੋ, ਹੋ ਸਕੇ ਤਾਂ ਕੱਲ ਨੂੰ ਹੀ ਆਪਣੇ ਧਰਨੇ ਤੇ ਆਵੋ ਤੇ ਤੁਹਾਡੀਆਂ ਜਿਹੜਾ ਆਪਣਾ ਕੰਮ ਆ ਤਕਰੀਬਨ ਇਸੇ ਹਫਤੇ ਦੇ ਵਿੱਚ ਕਰਾ ਕੇ, ਜੋ ਸ਼ੁੱਕਰਵਾਰ ਤੱਕ ਵਰਕਿੰਗ ਡੇ ਨੇ, ਇਸੇ ਹਫਤੇ ਵਿੱਚ ਕਰਾ ਕੇ ਕੰਮ ਆਪਾਂ ਘਰ ਨੂੰ ਜਾਣਾ ਹੈ ਤੇ ਫਿਰ ਬਾਅਦ ਦੀਆਂ ਲਿਸਟਾਂ ਨੇ ਜੋ ਉਹ ਸਾਰਾ ਆਪਣਾ ਇਕੱਠਾ ਕਰਨਾ ਹੈ। ਸਾਰੇ ਸਾਥੀਆਂ ਨੂੰ ਬੇਨਤੀ ਆ ਤੇ ਆਪਣਾ ਕਹਿਣਾ ਫੰਡ ਦਾ ਸਹਿਯੋਗ ਕਰੋ ਜੋ ਆਪਣੇ ਰਾਜਕੁਮਾਰ ਤੇ ਮਨਦੀਪ ਕੁਮਾਰ ਦਾ, ਤੇ ਇੱਕ ਧਰਨੇ ਤੇ ਜ਼ਰੂਰ ਪਹੁੰਚੋ। ਮੇਰੀ ਖਾਸ ਬੇਨਤੀ ਮੇਰੇ ਫਤਿਹਗੜ੍ਹ ਸਾਹਿਬ ਦੇ ਕੈਡਰ ਨੂੰ ਆ ਕਿ ਜ਼ਰੂਰ ਧਰਨੇ ਤੇ ਆਵੋ, ਬੇਇੱਜ਼ਤੀ ਨਾ ਕਰਾਵੋ, ਨੇੜੇ ਤੇ ਆ ਤੁਸੀਂ ਸਭ ਤੋਂ।
ਕਿਰਪਾ ਕਰਕੇ ਸਾਰੇ ਸਾਥੀ ਆਉਣ। ਤੇ ਹੁਣ ਆਪਣੇ ਸਾਥੀ ਬਾਬਾ ਜੀ ਗੱਲ ਕਰਨਗੇ।
ਸਾਥੀਓ, ਦੇਖੋ, ਮੈਰਿਟ ਨੂੰ ਡਿਸਕਸ ਕਰਨਾ ਜਿਹੜਾ ਹੈ, ਉਹ ਕਮੈਂਟਾਂ ਦੇ ਵਿੱਚ ਮੈਰਿਟ ਨੂੰ ਡਿਸਕਸ ਨਾ ਕਰੋ ਵੀ ਬਹੱਤਰ ਵਾਲਾ ਲੱਗ ਜਾਏਗਾ, ਸੱਠ ਵਾਲਾ ਲੱਗ ਜਾਏਗਾ, ਇੱਕ ਸੌ ਚੌਵੀ ਵਾਲਾ ਲੱਗ ਜਾਏਗਾ। ਇਹ ਬੇਫਾਲਤੂ ਦੀਆਂ ਗੱਲਾਂ ਨੇ ਜਦੋਂ ਤੱਕ ਤੁਹਾਡੇ ਕੋਲ ਪੋਸਟਾਂ ਹੀ ਨਹੀਂ ਆ ਜਾਂਦੀਆਂ। ਤੁਹਾਡੇ ਕੋਲ ਲੜਨ ਨੂੰ ਅਜੇ ਤੱਕ ਕੁਝ ਵੀ ਨਹੀਂ ਹੈ ਔਰ ਲੜ ਆਪਾਂ ਕਹਿੰਦੇ ਵਾਸਤੇ ਰਹੇ ਆ ਵੀ ਸਾਡਾ ਆ ਜਾਏਗਾ, ਸਾਡਾ ਆ ਜਾਏਗਾ। ਜੇ ਪੋਸਟਾਂ ਲੈ ਲੋਗੇ ਤਾਂ ਸਾਰੇ ਬੰਦੇ ਸੇਫ ਨੇ ਜਿਹੜੇ ਸਕਰੂਟਨੀ ਕਰਵਾ ਚੁੱਕੇ ਨੇ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਜੇ ਪੋਸਟਾਂ ਹੀ ਨਾ ਮਿਲੀਆਂ ਤਾਂ ਭਾਵੇਂ ਉਹ ਛਿਆਹਠ ਵਾਲਾ ਵੀ ਬੈਠਾ ਹੈ, ਭਾਵੇਂ ਉਹ ਪੈਂਹਠ ਵਾਲਾ ਵੀ ਬੈਠਾ ਹੈ, ਭਾਵੇਂ ਇੱਕ ਸੌ ਤੀਹ ਵਾਲਾ ਬੈਠਾ ਹੈ, ਉਹ ਸਾਰੇ ਹੀ ਨਿਰਫਲ ਨੇ ਤੁਹਾਡੇ ਲਏ ਹੋਏ ਨੰਬਰ। ਤਾਂ ਪੋਸਟਾਂ ਡੀ ਰਿਜ਼ਰਵ ਕਰਵਾਉਣ ਕਰਵਾਉਣ ਵਾਸਤੇ ਬੈਠੇ ਆ। ਕੋਈ ਮੰਗ ਨਹੀਂ ਨਜਾਇਜ਼ ਸਾਡੀ। ਸਾਡੀ ਸਿਰਫ ਤੇ ਸਿਰਫ ਇੱਕੋ ਹੀ ਮੰਗ ਹੈ ਵੀ ਚੌਂਤੀ ਸੌ ਚੁਰਾਨਵੇਂ ਜਿੰਨੀਆਂ ਪੋਸਟਾਂ ਨੇ, ਜਿੰਦੇ ਵਿੱਚੋਂ ਹੈਂਡੀਕੈਪ ਨੇ ਆਪਦਾ ਕੋਟਾ ਜਿਹੜਾ ਹੈ ਬੈਕਲੌਗ ਦਾ, ਉਹ ਆਪਦਾ ਡੀ ਰਿਜ਼ਰਵ ਕਰਵਾ ਲਿਆ, ਔਰ ਜੋ ਆਪਣੀਆਂ ਬਾਕੀ ਪੋਸਟਾਂ ਰਹਿੰਦੀਆਂ ਨੇ ਉਹਨਾਂ ਸਾਰਿਆਂ ਨੂੰ ਡੀ ਰਿਜ਼ਰਵ ਕੀਤਾ ਜਾਵੇ। ਔਰ ਜੋ ਲਿਸਟਾਂ ਅਗਲੀ ਮੰਗ ਸਾਡੀ ਜੋ ਹੈ ਉਹ ਲਿਸਟਾਂ ਦੀ ਹੈ। ਲਿਸਟਾਂ ਦਾ ਜੋ ਪ੍ਰੋਸੀਜਰ ਹੈ ਉਹ ਡਿਪਾਰਟਮੈਂਟ ਆਪੇ ਦੇਖੇਗਾ। ਡਿਪਾਰਟਮੈਂਟ ਨੇ ਦੇਖ ਕੇ ਜੋ ਉਹਦਾ ਬਣਦਾ ਹੋਏਗਾ ਡਿਪਾਰਟਮੈਂਟ ਕਰੇਗਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਬੇਫਿਕਰ ਰਹੋ, ਡਿਪਾਰਟਮੈਂਟ ਹਜੇ ਅਸੀਂ ਸਿਰਫ ਪੋਸਟਾਂ ਡੀ ਰਿਜ਼ਰਵ ਕਰਵਾਉਣ ਵਾਸਤੇ ਲੜ ਰਹੇ ਹਾਂ। ਪਹਿਲਾਂ ਸਾਰੇ ਜਣੇ ਆ ਜਾਓ, ਪੋਸਟਾਂ ਡੀ ਰਿਜ਼ਰਵ ਕਰਵਾ ਲਈਏ। ਜਦੋਂ ਪੋਸਟਾਂ ਮਿਲ ਗਈਆਂ ਉਸ ਤੋਂ ਬਾਅਦ ਦੇਖਾਂਗੇ ਲੜਾਈ ਕਿਹੜੇ ਪਾਸੇ ਨੂੰ ਮੁੜੇਗੀ। ਸੋ ਅਜੇ ਗਰੁੱਪਾਂ ਦੇ ਵਿੱਚ ਨਾ ਲੜੋ, ਨਾ ਹੀ ਲਾਈਵ ਦੇ ਵਿੱਚ ਲੜੋ। ਜਿੰਦਾ ਨੰਬਰ ਆ ਰਿਹਾ, ਕਿੰਦਾ ਨਹੀਂ ਆ ਰਿਹਾ, ਅਜੇ ਤੱਕ ਤਾਂ ਕਿਸੇ ਨੂੰ ਆਪਦੇ ਨੰਬਰ ਦਾ ਕੋਈ ਪਤਾ ਨਹੀਂ। ਆਓ ਇਸ ਮੰਚ ਤੇ ਇਕੱਠੇ ਹੋਵੋ, ਇਕੱਠੇ ਹੋ ਕੇ ਪੋਸਟਾਂ ਨੂੰ ਡੀ ਰਿਜ਼ਰਵ ਕਰਵਾਈਏ ਤਾਂ ਜੋ ਭਰਤੀ ਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਪੂਰਾ ਕਰਵਾ ਸਕੀਏ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ ਤੇ ਘਰ ਬੈਠੇ ਸਾਥੀਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਤੁਹਾਡੇ ਸਹਿਯੋਗ ਦੇ ਨਾਲ ਅੱਜ ਅਸੀਂ ਫਿਰ ਉੱਥੇ ਦੇ ਉੱਥੇ ਹੀ ਬੈਠੇ ਹਾਂ। ਜੇ ਤੁਹਾਡੇ 'ਚ ਥੋੜੀ ਬਹੁਤੀ ਵੀ ਸ਼ਰਮ ਹੋਵੇ ਨਾ ਤਾਂ ਕੱਲ ਨੂੰ ਸਾਰੇ ਡੀਪੀਆਈ ਪਹੁੰਚੋ। ਇੱਕ ਗੱਲ ਹੋਰ, ਕੁੜੀਆਂ ਨੂੰ ਫੋਨ ਕਰਨੇ ਆ, ਮੁੰਡਿਆਂ ਨੂੰ ਫੋਨ ਕਰਨੇ ਆ, ਜਾਂ ਮੈਡਮ ਜੀ ਸਾਨੂੰ ਤਾਂ ਵਿਆਹ, ਅਸੀਂ ਤਾਂ ਸ਼ੋਪਿੰਗ ਕਰਨੀ ਜਾਣੀ ਆ। ਡੁੱਬ ਕੇ ਮਰ ਜਾਓ, ਜਦੋਂ ਤੁਸੀਂ ਹੈਗੇ ਹੀ ਬੇਰੁਜ਼ਗਾਰ ਹੋ, ਕਾਹਦੇ ਵਿਆਹ ਤੇ ਕਾਹਦੀਆਂ ਸ਼ੋਪਿੰਗਾਂ? ਤੁਹਾਨੂੰ ਨਾ ਸ਼ਰਮ ਆਉਣੀ ਚਾਹੀਦੀ ਆ। ਕੋਈ ਕਹਿ ਦਿੰਦਾ ਸਾਡਾ ਖੇਤ ਕੰਮ ਪਿਆ, ਕੋਈ ਕਹਿੰਦਾ ਆਹ ਪਿਆ। ਜੇ ਮਤਲਬ ਤੁਸੀਂ ਖੇਤ ਦਾ ਕੰਮ ਹੀ ਕਰਨਾ, ਫਿਰ ਕਾਹ ਤੋਂ ਚਾਰ ਚਾਰ ਟੈਸਟ ਦਿੱਤੇ ਸੀ? ਘਰ ਹੀ ਬਹਿ ਜਾਂਦੇ। ਸਾਡਾ ਰੁਜ਼ਗਾਰ ਤਾਂ ਨਾ ਖੋਵੋ, ਅਸੀਂ ਤਾਂ ਬੇਰੁਜ਼ਗਾਰ ਆ। ਅਸੀਂ ਨਾ ਸਾਡੀ ਜ਼ਮੀਨ, ਨਾ ਸਾਡੇ ਖੇਤ, ਅਸੀਂ ਤਾਂ ਸਿਰਫ ਆ ਨੌਕਰੀ ਤੇ ਡਿਪੈਂਡ ਆ, ਅਸੀਂ ਕਿੱਥੇ ਜਾਈਏ? ਤੇ ਇਸ ਕਰਕੇ ਨਾ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ। ਇੱਕ ਗੱਲ ਹੋਰ, ਫਿਰ ਕਹਿ ਦਿੰਦੇ ਆ ਕਿ ਮੀਨੂ ਮੈਡਮ ਤਾਂ ਕੌੜਾ ਬਾਹਲਾ ਬੋਲਦੇ ਆ। ਵੇਖੋ ਵੀਰੋ ਤੇ ਭੈਣੋ, ਜਿਹੜੇ ਧਰਨੇ ਤੇ ਬੈਠੇ ਆ ਨਾ, ਉਹਨਾਂ ਨੇ ਤਾਂ ਕੌੜਾ ਬੋਲਣਾ ਹੀ ਬੋਲਣਾ, ਤੇ ਜਿਹੜੇ ਘਰੇ ਬੈਠੇ ਨੇ ਉਹ ਆਪੇ ਹੀ ਸੱਚੇ ਨੇ, ਨਾ ਉਹਨਾਂ ਨੇ ਆਉਣਾ ਤੇ ਨਾ ਉਹਨਾਂ ਨੇ ਬੋਲਣਾ, ਤੇ ਜਿਹੜੇ ਇੱਥੇ ਬੈਠੇ ਨੇ ਉਹ ਤਾਂ ਬੋਲਣਗੇ ਵੀਰੇ। ਤੇ ਇਸ ਕਰਕੇ ਨਾ ਚਾਹੇ ਮੇਰਾ ਗੁੱਸਾ ਕਰੋ, ਚਾਹੇ ਜੋ ਮਰਜ਼ੀ ਕਰੋ, ਪਰ ਵੱਧ ਤੋਂ ਵੱਧ ਨਾ ਕੱਲ ਇੱਥੇ ਪਹੁੰਚੋ ਤਾਂ ਕਿ ਆਪਾਂ ਰੁਜ਼ਗਾਰ ਲੈ ਸਕੀਏ ਤੇ ਜਲਦੀ ਤੋਂ ਜਲਦੀ ਆਪਾਂ ਨਵੇਂ ਸਾਲ 'ਚ ਜੁਆਇਨਿੰਗਾਂ ਲੈ ਸਕੀਏ ਤੇ ਸਕੂਲਾਂ 'ਚ ਆਪਦੀ ਲੋਹੜੀ ਮਨਾ ਸਕੀਏ। ਧੰਨਵਾਦ ਸਰ।
ਬੰਦ ਕਰਤਾ।
ਸਾਥੀਓ, ਨੋਟ ਜੁਆਇਨਿੰਗ ਬਾਰੇ ਪੁੱਛਿਆ ਜਾ ਰਿਹਾ। ਜੋ ਅੱਜ ਮੀਟਿੰਗ ਹੋਈ, ਉਸ ਦੇ ਵਿੱਚ ਇਹ ਗੱਲ ਕਹੀ ਗਈ ਵੀ ਨੋਟ ਜੁਆਇਨਿੰਗ ਦੀ ਜਿਹੜੀ ਫਾਈਲ ਹੈ ਉਹ ਅੱਗੇ ਭੇਜ ਦਿੱਤੀ ਗਈ ਹੈ। ਜਲਦੀ ਜਿਹੜਾ ਨੋਟ ਜੁਆਇਨਿੰਗ ਦਾ ਨੋਟ ਜੁਆਇਨਿੰਗ ਦੀ ਜਿਹੜੀ ਲਿਸਟ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ ਔਰ ਜਿਹੜਾ ਹੈ ਉਹਨਾਂ ਦਾ ਪੋਰਟਲ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਨੋਟ ਜੁਆਇਨਿੰਗ ਦੇ ਵਿੱਚ ਸਿਰਫ ਅੱਜ ਡਿਪਾਰਟਮੈਂਟ ਨੇ ਇੰਨੀ ਗੱਲ ਹੀ ਕਹੀ ਵੀ ਤੁਹਾਨੂੰ ਇੱਕ ਦੋ ਦਿਨਾਂ ਤੱਕ ਜਿਹੜੀ ਹੈ ਉਹਨਾਂ ਦੀ ਜਿਹੜੀ ਲਿਸਟ ਹੈ ਤੁਹਾਨੂੰ ਦੇਖਣ ਨੂੰ ਉਹ ਮਿਲੇਗੀ। ਸੋ ਸਾਰੇ ਸਾਥੀਆਂ ਨੂੰ ਮੁਬਾਰਕਾਂ ਨੇ ਜਿਹੜੇ ਸਾਥੀ ਨੋਟ ਜੁਆਇਨਿੰਗ ਦੇ ਵਿੱਚ ਆ ਰਹੇ ਨੇ। ਤਾਂ ਬਾਕੀ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ, ਜਿਨ੍ਹਾਂ ਦਾ ਨੰਬਰ ਨਹੀਂ ਆ ਰਿਹਾ, ਉਹ ਬੈਕਲੌਗ ਦੇ ਵਿੱਚ ਆਏਗਾ। ਜੋ ਸਾਡੇ ਨੇ, ਸਾਡੇ ਵਰਗੇ ਨੇ, ਜਿਨ੍ਹਾਂ ਦਾ ਬੈਕਲੌਗ 'ਚ ਆਉਂਦਾ, ਜਿਨ੍ਹਾਂ ਦਾ ਨੋਟ ਡਾਟੇ 'ਚ ਨਹੀਂ ਆਉਂਦਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਧਰਨੇ ਦੇ ਉੱਤੇ ਪਹੁੰਚੋ ਤਾਂ ਜੋ ਭਰਤੀ ਨੂੰ ਜਲਦੀ ਤੋਂ ਜਲਦੀ ਜਿਹੜਾ ਆਪਾਂ ਪੂਰਾ ਕਰਵਾ ਸਕੀਏ।